ਰੱਤ ਦਾ ਰੱਤ ਘਾਟ ਦੇ ਨਹੀਂ ਕਰਦੇ ਆਪਾਂ ਲਈ ਕਾਇਮ ਤੇ ਲੱਗਦੇ ਨੇ ਖੱਡਿਆ ਦਾ ਮੈਂ ਆਪਣੇ ਹੁਣ ਇਨਸਟਰਕਸ਼ਨ ਜਿਹੜੇ ਕੰਟਰੈਕਟਰ ਨੇ ਕਿਹਾ ਸੀ ਮੈਡਮ ਨੇ ਜਿਹੜਾ ਪੈਚ ਵਰਕ ਦਾ ਮੇਨਟੇਨੈਂਸ ਦਾ ਅਲੱਗ ਕੰਟਰੈਕਟਰ ਹੈ ਮੈਮ ਨੇ ਮੇਰੇ ਸਾਹਮਣੇ ਉਹ ਕਿਹਾ ਜਿਹੜੇ ਪੈਚ ਨੇ ਉਹਨਾਂ ਨੂੰ ਲਵਾ ਦਿਓ ਕਿਉਂਕਿ ਜਿੱਥੇ ਪਾਣੀ ਖੜਾ ਹੁੰਦਾ ਉੱਥੇ ਉੱਥੇ ਤੇ ਪੈਚ ਲੱਗਣੀ ਉਹ ਟੁੱਟ ਜਾਂਦਾ ਜਿਹੜਾ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਜਿਵੇਂ ਮੇਰੀ ਗੱਲ ਤੁਸੀਂ ਕਹਿੰਦੇ ਪੈਚ ਲੱਗਦਾ ਨਹੀਂ ਮੈਮ ਤੁਹਾਡੇ ਨਾਲ ਜਿਹੜੀ ਉਸ ਤੇ ਗੱਲ ਹੋਈ ਸੀ ਮੈਂ ਤਾਂ ਇਹ ਕਿਹਾ ਸੀ ਕਿ ਛੱਡੇ ਵੱਡੇ ਹੋ ਗਏ ਉਸ ਤੇ ਆਪਾਂ ਐਂਟਰੀ ਟੌਪਿੰਗ ਸਟਾਈਲ

ਉਸ ਨੇ ਕੁੱਸਤਾ ਬਣਾ ਦੀ ਉਹਨਾਂ ਨੇ ਜੋ ਰੇਨਵਾਟਰ ਰਿਵੈਸਟਿੰਗ ਹੋ ਗਈ ਉਹ ਦਿਖਾ ਦੋ ਬਹੁਤ ਚੰਗੀ ਲੱਗ ਰਹੀ ਹੈ ਮੈਂ ਬਣਾਉਗਾ ਮੈਂ ਲੈ ਕੇ ਦਵਾਂ ਉਸ ਤੋਂ ਕੋਈ ਹੋਰ ਹੈ ਅੱਜ ਆਪਾਂ ਇਕੱਲੇ ਨੰਬਰ ਆਹ ਤਾਂ ਇਹ ਵੀ ਕੰਸਰ ਕੰਮ ਕਰਦੇ ਪਹਿਲੇ ਆਪ ਆਪਣਾ ਡੈਟਿਗ੍ਰੇਸ਼ਨ ਦੱਸਾਈਏ ਕਿਹਾ ਮੈਂ ਤਾਂ ਕੰਟਰੈਕਟਰ ਹਾਂ ਮੈਨੂੰ ਪੁੱਛਿਆ ਪੂਰੇ ਕੰਮ ਦਾ ਆ ਦੇਖੋ ਕਰੋ ਮੈਂ ਹੰਡਾਈ ਦਾ ਕੱਲੇ ਹਾਲਾ ਉਹ ਬੰਦਿਆਂ ਨੇ ਜੋ ਸਾਡੇ ਨਾਲ ਗੱਲਬਾਤ ਕੀਤੀ ਹੈ ਸਾਨੂੰ ਪਤਾ ਅਸੀਂ ਇਹਦੇ ਲਈ ਆਉਣਾ ਬੰਦਿਆਂ ਦੀ ਲੱਤ ਟੁੱਟ ਗਈ ਇਹਨੂੰ ਮੈਂ ਕੀ ਜਵਾਬ ਦਵਾਂ ਠੀਕ ਹੈ ਤੁਹਾਡੀ ਗੱਲ ਵੀ ਕੁਝ ਲਿਆਉਂਦਾ ਸੀ ਤਿੰਨ ਸਾਲ ਕਹਿੰਦਾ ਪਰ ਇਹਦੇ ਤਿੰਨ ਸਾਲ ਆਪਾਂ ਲੋਕਾਂ ਦੀ ਨਾ ਮੈਂ ਕੁਝ ਨਹੀਂ ਕਰਨਾ ਤੋੜਾਂਗੇ ਮੈਂ ਕਹਿ ਦਿਆ ਮੇਰਾ ਕੰਟਰੈਕਟ ਮੇਰਾ ਐਗਰੀਮੈਂਟ ਦਿਖਾ ਐਗਰੀਮੈਂਟ ਦਿਓ ਕਿਸੇ ਦਾ ਐਗਰੀਮੈਂਟ ਜਿਹੜਾ ਤੁਸੀਂ ਐਗਰੀਮੈਂਟ ਕੀਤਾ ਫਰਮ ਨਾਲ ਹਾਂ ਹਾਂ ਸਾਨੂੰ ਉਹਦੀ ਕਾਪੀ ਦੇ ਦਿਓ ਉਹਦੀ ਗਾਡਰਮੈਂਟ ਕੰਡੀਸ਼ਨ ਨੂੰ ਦੇਖ ਲਾਂਗੇ ਕੀ ਕੀ ਪ੍ਰੋਵੀਜ਼ਨਸ ਹਨ ਪਰ ਠੀਕ ਹੈ ਰਿਪੋਰਟ ਠੀਕ ਹੈ ਇਹਦੇ ਨਾਲ ਹਾਂ ਮੇਰੇ ਪਰਿਵਾਰੀ ਵਾਸਤੇ ਬਿਲਕੁਲ ਠੀਕ ਹੈ ਪਰ ਨਹੀਂ ਕਰੇਗਾ ਤਾਂ ਰਿਐਕਸ਼ਨ ਲੇ ਕੇ ਕਿਸੇ ਹੋਰ ਤੋਂ ਕਰਾ ਲਾਓ मैं इस एरिए को रिप्रजेंट करती हूँ और मैं अपनी ड्यूटी समझते हुए तीन महीने से पहले आपसे ये कहना शुरू कर दिया कि मैं वहाँ खड़ा है वहाँ खड़ा है आपने क्या मेरे को लोकेशन भेज दू ये लोकेशन भेजना मेरा काम नहीं है क्योंकि आपके ये आपका डंप वाले जहाँ बैठे हैं इनको सब बताएं खट्टेगा तो आज बरसात का मौसम है कल से कितना बुरा हाल हुआ हुआ है जे अगर तीन महीने पहले बात मानी होती तो आज यहाँ ना होते हम ਮਨੋ ਐਸਾ ਹੈ ਜੋ ਬੈਚ ਚਾ ਦੂਆ ਕੇ ਗਏ ਹਨ ਉਸ ਸਾਰੀ ਰੋਡ ਅਸੀਂ ਖੁਦ ਸਾਫ ਕਰਕੇ ਗਏ ਆ ਕੱਲੀ ਕੱਲੀ ਰੋਡ ਜਾਲੀ ਸਾਫ ਕਰਕੇ ਗਏ ਆ ਜਿਹੜਾ ਇਤਨੀ ਬੜੀ ਹੋਣਾ ਚਾਹੀਦਾ ਹੈ ਯਹੀ ਪ੍ਰੋਬਲਮ ਆ ਰਹੀ ਹੈ ਮਨੋ ਕੋਈ ਨਹੀਂ ਆ ਰਹੀ ਇਸ ਲਈ ਆ ਲੋਕ ਹਮਾਰੇ ਪਾਸੇ ਜੀ ਜੋ ਦਿੱਲੀ ਸੇ ਆ ਰਹਾ ਹੈ ਉਹ ਡਾਇਰੈਕਟਲੀ ਮੇਰੇ ਕੋ ਫੋਨ ਕਰ ਰਹਾ ਹੈ ਵੀ ਜੋ ਲੋਕ ਬੀਤਰ ਸਾਹਿਬ ਵੀ ਇਹ ਪ੍ਰੋਬਲਮ ਆ ਰਹੀ ਹੈ ਕੀ ਕਰੇ ਕਿਸੇ ਕੋਈ ਚੀਜ਼ ਆਪ ਨੂੰ ਦੋ ਦਿਨ ਦਾ ਦੋ ਮੈਂ ਅਬ 사이ਟ ਤੇ ਬੰਦੇ ਲਗਾਉਗਾ ਬੰਦੇ ਬੰਦੇ ਲਗਾਉਗੇ ਅਬ ਇੰਨੇ ਸਾਰੇ ਕਾਲਨ ਤੇ ਲਗਾएंगे ਜਿਹੜੇ ਪਾਟ ਹੋਲਸ ਵਾਸਤੇ ਮੈਡਮ ਨੇ ਕਹਿਤਾ ਹੈ ਅਬ ਇਹ ਦੇਖੋ ਦੋ ਇੱਕ ਸਸਤੀ ਕਰ ਮੈਂ ਆਜੂ ਨੈਸ਼ਨਲ ਹਾਈਵੇਅ ਅਥਾਰਟੀ ਆਫ ਇੰਡੀਆ ਦੇ ਅਧਿਕਾਰੀਆਂ ਨਾਲ ਤੁਸੀਂ ਮੁਲਾਕਾਤ ਕੀਤੀ ਜਾਇਜ਼ਾ ਵੀ ਲਿਆ ਖਾਸ ਕਰ ਤੁਸੀਂ ਮੁਰਦਾ ਚੱਕਿਆ ਜਿਹੜੇ ਲੋਕ गिरਦੇ ਨੇ ਦੇਖੋ ਪ੍ਰਸਾਦ ਤੋਂ ਪਹਿਲਾਂ ਮੈਡਮ ਪ੍ਰਿੰਕਾ ਨੇ ਇਹਨਾਂ ਨੂੰ ਮੈਂ 3 ਮਹੀਨੇ ਤੋਂ ਕਹਿ ਰਹੀ ਹਾਂ ਕਿ ਜਿਹੜੇ ਦੋਨੋਂ ਸਾਈਡ ਮੈਂ ਇਹਨੇ ਜਿਹੜਾ ਹਾਈ ਪਿਆ ਜੀ ਬੋਟ ਸਾਈਕਲ ਦੇ ਦੋਨੋਂ ਰਸਤੇ ਆ ਇਹਨਾਂ ਦੇ ਉੱਤੇ ਪੈਚ ਵਰਕ ਕਰਾਇਆ ਜਾਵੇ ਜਿਹੜੇ ਇਹਦੇ ਵੱਡੇ ਵੱਡੇ ਖੰਡੇ ਆ ਉਹ ਭਰੇ ਜਾਣ ਲੇਕਿਨ ਇਹਨਾਂ ਨੇ ਇਹੀ ਕਿਹਾ ਕਿ ਉਹਦੀ ਲੋਕੇਸ਼ਨ ਤੇ ਜੋ ਲੋਕੇਸ਼ਨ ਤੇ ਜੋ बार-बार ਕਹਿਣ ਤੇ ਮਤਲਬ ਇਹਨਾਂ ਨੇ ਜਾਂ ਤਾਂ ਐ ਤਾਂ ਇਹੀ ਕਹੂੰਗੀ ਸਾਫ਼ ਕਿ ਇਹਨਾਂ ਦੀ ਨੀਅਤ ਹੀ ਨਹੀਂ ਛੋਟੀ ਕਰਾਂਦੀ ਹੁਣ ਕੱਲੇ ਦੀ ਬਾਰਿਸ਼ ਪਈ ਆ ਬਾਰਿਸ਼ ਪੈਣ ਦੇ ਨਾਲ ਕਿੰਨੇ ਲੋਕ ਪਰੇਸ਼ਾਨ ਹੋਏ ਆ ਤਾਂ ਦਾ ਜਿੰਨਾਂ ਨੂੰ ਮੈਂ ਕਿਹਾ ਕਿ ਮੇਰੇ ਨਾਲ ਆਓ ਮੌਕੇ ਤੇ ਦੇਖੋ ਲੋਕਾਂ ਦੇ ਹਿੱਤ ਦਾ ਕੰਮ ਆ ਇਹਨੂੰ ਠੀਕ ਕਰੋ ਇੱਕ ਵੀਡੀਓ ਵੀ ਤੁਸੀਂ ਦਿਖਾ ਰਹੇ ਸੀ ਅਧਿਕਾਰੀਆਂ ਨੂੰ ਉਹਦੇ ਵਿੱਚ ਕੀ ਹੈ ਜਿਹੜੀ ਲੱਤ ਵਾਂ ਟੁੱਟਣ ਦੀ ਗੱਲ ਕਰ ਰਹੇ ਉਹਦੇ ਵਿੱਚ ਕੱਲ ਇਹਨਾਂ ਨੇ ਇਹਨਾਂ ਨੇ ਕਿਹਾ ਕਿ ਅਸੀਂ ਪੰਪ ਲਾ ਕੇ ਪਾਣੀ ਕੱਢ ਰਹੇ ਹਾਂ ਜਦ ਕਿ ਉਹ ਪੰਪ ਪਰ ਜਿਹੜਾ ਲਾਇਆ ਹੋਇਆ ਸਾਡੀ ਕਾਰਪੋਰੇਸ਼ਨ ਵੱਲੋਂ ਲਾਇਆ ਹੋਇਆ ਪਾਣੀ ਅਸੀਂ ਕੱਢ ਰਹੇ ਹਾਂ ਉੱਥੇ ਕੱਲ ਕੋਈ ਆਟੋ ਪਲਟਿਆ ਹੁਣ ਉਹਦੀ ਵਿਚਾਰੇ ਦੀ ਲੱਤ ਟੁੱਟ ਗਈ ਮੈਂ ਇਹਨਾਂ ਨੂੰ ਇਹ ਸਵਾਲ ਕਰਦੀ ਹਾਂ ਵੀ ਇੱਥੇ ਕਿੰਨੀ ਦੇਰ ਤੱਕ ਅਸੀਂ ਲੋਕਾਂ ਦੀ ਇਹ ਚੀਜ਼ ਲਈ ਮਤਲਬ ਇੰਤਜ਼ਾਰ ਕਰਾਂਗੇ ਇਸ ਤੋਂ ਪਹਿਲਾਂ ਤੁਸੀਂ ਸਾਨੂੰ ਸਮਾਂ ਦਿਓ ਕਿੰਨੇ ਸਮੇਂ ਦੇ ਵਿੱਚ ਠੀਕ ਹੋ ਪਹਿਲੀ ਗੱਲ ਤਾਂ ਜਿਹੜਾ ਜਿਹੜਾ ਇਹ ਸ਼ੇਰਪੁਰ ਚੌਂਕ ਦੇ ਵਿੱਚ ਕ੍ਰਸ਼ਿੰਗ ਪਲਾਂਟ ਲਗਾਉਣਾ ਇਹ ਬਹੁਤ ਵੱਡਾ ਗਲਤ ਆ ਔਰ ਇਹ ਕਹਿੰਦੀ ਆ ਸਾਡੇ ਕੋਲ 3 ਸਾਲ ਦਾ ਹਜੇ ਸਮਾਂ ਪਿਆ ਇਹਦਾ ਮਤਲਬ 3 ਸਾਲ ਦੀ ਅਸੀਂ ਵੇਟ ਕਰਦੇ ਰਵਾਂਗੇ ਲੋਕਾਂ ਨੇ ਇੱਥੋਂ ਲੰਘਣਾ ਭੀੜ-ਭਾੜ ਵਾਲਾ ਏਰੀਆ ਉਹਦੇ ਅੱਗੇ ਸਾਡਾ ਪੋਲੋ ਹਸਪੀਟਲ ਆ ਪੇਸ਼ੈਂਟ ਉੱਥੇ ਹੁੰਦੇ ਆ ਤੇ ਸਾਡੀ ਇਹਨਾਂ ਦਾ ਜਦੋਂ ਕ੍ਰਸ਼ਿੰਗ ਪਲੈਂਟ ਚੱਲਦਾ ਵਾ ਤੇ ਸਾਰੀ ਜਿੰਨੀ ਪੋਲਿਊਸ਼ਨ ਆ ਉਹ ਹਸਪੀਟਲ ਦੇ ਅੰਦਰ ਜਾਂਦੀ ਆ ਲੱਗਦਾ ਮੈਂ ਅਧਿਕਾਰੀਆਂ ਦੀ ਗੱਲ ਸੁਣੀ ਪਰ ਅਧਿਕਾਰੀ ਆਪਣਾ ਤਰਕ ਦਿੰਦੇ ਹੋਏ ਨਜ਼ਰ ਆਇਆ ਅਧਿਕਾਰੀਆਂ ਨੇ ਆਪਣਾ ਤਰਕ ਦੇਣ ਲੇਕਿਨ ਮੇਰਾ ਇੱਕੋ ਹੀ ਸਵਾਲ ਆ ਕਿ ਲੋਕਾਂ ਦੇ ਹਿੱਤ ਨੂੰ ਦੇਖਦੇ ਹੋਏ ਇਹਨੂੰ ਇਮੀਡੀਏਟ ਠੀਕ ਕੀਤਾ ਜਾਵੇ ਨਹੀਂ ਤਾਂ ਫਿਰ ਕਾਰਵਾਈ ਇਹਨਾਂ ਤੇ ਵੀ ਹੋਊ ਹੁਣ ਕੀ ਕੀਆ ਮੈਡਮ ਜੀ ਹੁਣ ਆਸ਼ਵਾਸ਼ਣ ਕੀ ਦੇ ਰਹੇ ਹੋ ਜੀ ਹੁਣ ਇਹਨਾਂ ਨੇ ਔਰ ਇਹ ਕਿਆ ਬਾਬੀ ਜਿਹੜਾ ਅਸੀਂ ਰੇਨ ਜਿਹੜਾ ਵਾਟਰ ਹੈ ਉਹਦੇ ਲਈ ਇੱਕ ਪਾਈਪ ਜਿਹੜਾ ਪਾ ਕੇ ਢੋਲੇਵਾਲ ਜਿੱਥੇ ਇਹਨਾਂ ਦਾ ਡਿਸਪੋਜ਼ਲ ਹੈ ਉਹਦੇ ਤੱਕ ਪਾ ਦਿੱਤੇ ਆ ਵੀ ਤੁਸੀਂ ਸਾਨੂੰ ਬਣਾ ਕੇ ਦੇ ਦਿਓ ਜਿਹੜੀ ਇਹਦੀ ਪ੍ਰਪੋਜ਼ਲ ਮੈਮ ਲੱਗਦਾ ਜਿਹੜਾ ਤੁਸੀਂ ਡੰਪ ਦੀ ਗੱਲ ਕਰ ਰਹੇ ਹੋ ਉਹ ਡੰਪ ਨੂੰ ਸ਼ਿਫਟ ਕਰਨ ਦੀ ਤੁਸੀਂ ਡਿਮਾਂਡ ਕੀਤੀ ਆ ਖਾਸ ਕਰ ਉਹ ਗ੍ਰੀਨ ਬੈਲਟ ਦਾ ਏਰੀਆ ਵੀ ਬਣ ਸਕਦਾ ਜਾਂ ਉੱਥੇ ਰੋੜ ਵੀ ਚਲਾਈ ਜਾ ਇਹ ਡੰਪ ਨੂੰ ਹਰ ਸਮੇਂ ਮੈਨੇ ਜਦੋਂ ਤੋਂ ਮੈਂ ਦਿੱਤੀਆਂ ਉਦੋਂ ਤੋਂ ਮੈਂ ਦੀ ਆਵਾਜ਼ ਚੱਕਦੀ ਆ ਰਹੀਆਂ ਤਿੰਨ ਸਾਲ ਹੋ ਗਏ ਡੀਸੀ ਸਾਹਿਬ ਨਾਲ ਤੇ ਕਮਿਸ਼ਨਰ ਸਾਹਿਬ ਨਾਲ ਬਾਰ ਬਾਰ ਅਸੀਂ ਮੀਟਿੰਗ ਕੀਤੀਆਂ ਇਹਨਾਂ ਨੇ 31 ਮਾਰਚ ਦਾ ਪਿੱਛੇ ਸਾਨੂੰ ਸਮਾਂ ਦੇ ਕੇ ਹੁਣ ਫੇਰ ਮੁੱਕਰ ਗਏ ਹਰ ਵਾਰੀ ਇਹ ਆਪਣੀ ਜਿਹੜੀ ਗੱਲ ਆ ਉਹਦੇ ਤੋਂ ਭੱਜਦੇ ਨਜ਼ਰ ਆਉਂਦੇ ਆ ਲੱਗਦਾ ਮੈਮ ਲੋਕ ਸਫਰ ਕਰ ਰਹੇ ਨੇ ਤੁਸੀਂ ਮੌਕੇ ਤੇ ਪਹੁੰਚੇ ਹੋ ਖਾਸ ਕਰ ਬਰਸਾਤੀ ਮੌਸਮ ਜਿਵੇਂ ਤੁਸੀਂ ਜ਼ਿਕਰ ਕੀਤਾ ਤਾਂ ਉਹਨਾਂ ਅਧਿਕਾਰੀ ਟਾਲ ਮਟੋਲ ਜੀ ਕਰਦੇ ਹੋਏ ਨਜ਼ਰ ਆਏ ਨੇ ਇਹ ਥੋੜੇ ਕੈਮਰੇ ਆ ਜੀ ਤੁਸੀਂ ਇਹਨਾਂ ਦੀ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਕਿਉਂਕਿ ਆਪਾ ਸਾਰੇ ਇੱਥੇ ਖੜੇ ਆ ਬਣਦਾ ਤਾਂ ਉਹਨਾਂ ਦਾ ਇਹ ਹੈ ਕਿ ਇੱਥੇ ਸਵਾਲਾਂ ਦੇ ਜਵਾਬ ਦੇ ਕੇ ਜਾਣ ਅੱਜ ਕੈਮਰਿਆਂ ਨੂੰ ਦੇਖ ਕੇ ਭੱਜ ਗਏ ਜੀ ਮੌਕੇ ਮੈਨੂੰ ਮੌਕੇ ਆ ਗਿਆ ਹੈ ਮੈਂ ਆਪਕੋ ਮੈਂ ਆਥਰਾਇਜ਼ ਨਹੀਂ ਹੂੰ ਇਸ ਚੀਜ਼ ਕੇ ਲਿਏ ਪਲੀਜ਼ ਆਪ ਮੇਰੀ ਰਿਕਵੈਸਟ ਹੈ ਜੀ ਅੱਜ ਜਿਹੜੀ ਮੀਟਿੰਗ ਹੋਈ ਹੈ ਐਨਐਚਆਈਏ ਦੇ ਅਧਿਕਾਰੀ ਬਤਾਇਆ ਕਿ ਤਾਂ ਵੀ ਮੌਕੇ ਤੇ ਸੀਗੇ ਤੁਹਾਨੂੰ ਵੀ ਪੁੱਛਿਆ ਗਿਆ ਵੀ ਪਾਣੀ ਬੂਣੀ ਲੈ ਕੇ ਅਸੀਂ ਸਰ ਪੁੱਛਿਆ ਉਹਨਾਂ ਨੇ ਕਿ ਕਿ ਸਾਰੇ ਲੋਕ ਕਾਫੀ ਸੰਤਕਾਰ ਆਏ ਸੀ ਇੱਥੇ ਜਿਨ੍ਹਾਂ ਸਾਰਿਆਂ ਨੇ ਇਹਨੇ ਸਮੱਸਿਆ ਦੱਸੀ ਕਿ ਉਹ ਜਿਹੜਾ ਇਹਨਾਂ ਦਾ ਡੰਪ ਆ ਇਹ ਦੇ ਕਰਕੇ ਲੋਕਾਂ ਨੂੰ ਬੜਾ ਦਿੱਕਤ ਆ ਰਹੀ ਆ ਜਿਹੜਾ ਵੀ ਬਾਹਰੋਂ ਵੀ ਕੋਈ ਵੀ ਸ਼ਹਿਰ ਦੇ ਵਿੱਚ ਆਉਂਦਾ ਉਹ ਇਹਨਾਂ ਦੇ ਹਾਲਾਤ ਦੇਖ ਕੇ ਜਿੱਨੇ ਟੋਏ ਖੱਡੇ ਪਾਣੀ ਭਰਿਆ ਰਹਿਦਾ ਲੋਕੋ ਗਾਲਾਂ ਹੀ ਕੱਢਦੇ ਨੇ ਵੀ ਚੰਗਾ ਯਾਰ ਲੁਧਿਆਣਾ ਦੀ ਐਂਟਰੀ ਪੁਆਇੰਟ ਆ ਕੀ ਲੱਗਦਾ ਬਾਰਸ਼ਾਂ ਦਾ ਮੌਸਮ ਨੀਮਾ ਲੱਗਾ ਪਾਣੀ ਕਾਫੀ ਖੜਾ ਹੋ ਜਾਂਦਾ ਬਹੁਤ ਜ਼ਿਆਦਾ ਜੀ ਇਹਨਾਂ ਨੂੰ ਕਿੱਦੀ ਕਿਦੀ ਕਿਹਾ ਗਿਆ ਗਿਆ ਤੋਂ ਨਾਲ ਐਡਾ ਵੱਡਾ ਹਸਕੜਾ ਐਸਪੀਐਸ ਹਸਪੀਟਲ ਉਹਦੇ ਵਿੱਚ ਵੀ ਲੋਕਾਂ ਨੂੰ ਬੜੀ ਦਿੱਕਤ ਬੈਠੋ ਇਕੱਲੇ ਇੱਥੋਂ ਇਕੱਲੇ ਪੰਜਾਬ ਦੇ ਨਹੀਂ ਮਿਲਦੇ ਇੱਥੋਂ ਜੰਮੂ ਪੱਛਮੀ ਹਰਿਆਣਾ ਹਿਮਾਚਲ ਜਗਾ ਜਗਾ ਤੋਂ ਆਉਂਦੇ ਆ ਉੱਥੇ ਆ ਕੇ ਕੀ ਹੁੰਦਾ ਲੁਧਿਆਣੇ ਦਾ ਪੰਡਾਬੀ ਹੁੰਦੀ ਹੈ ਨਾ ਅਗਲਾ ਕਹਿੰਦਾ ਜਾ ਵੈਸਾ ਜਾ ਆ ਲੁਧਿਆਣਾ ਹੁਣ ਤੋਂ ਹੀ ਸ਼ਿਕਾਇਤਾਂ ਦਿੱਤੀਆਂ ਮੌਕੇ ਤੇ ਵਿਧਾਇਕ ਪਹੁੰਚੇ ਗੱਲਬਾਤ ਕੀਤੀ ਇਹਨੂੰ ਐਮਐਲਏ ਸਾਹਿਬ ਨੂੰ ਵੀ ਮੈਂ ਤਾਂ ਕੋ ਦਫਤਰ ਮੈਂ ਸਾਨੂੰ ਦੁਬਾਰਾ ਨਹੀਂ ਮਤੂਰ ਕਰੀਏ ਮੈਡਮ ਮੈਂ ਇਹੀ ਕਹਿ ਰਿਹਾ ਅੱਜ ਅੱਜ ਕੀ ਕਹਿ ਰਿਹਾ ਮੈਂ ਵੀ ਇਹੀ